ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ ਛੇ, ਤਰੀਕ ਤੀਹ ਅਗਸਤ, ਦਿਨ ਸ਼ਨੀਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੇਰੇ ਘਰ ਦੇ ਜਿਹੜੇ ਸਾਰੇ ਕੰਮ ਧੰਦੇ ਜੀ ਹੋ ਗਏ ਸੀ, ਬਸ ਰੋਟੀ ਲਾਉਣੀ ਰਹਿੰਦੀ ਸੀ। ਤੇ ਰੋਟੀ ਮੈਂ ਹੁਣ ਉਹਨਾਂ ਨੂੰ ਛੁੱਟੀਆਂ ਚੱਲ ਰਹੀਆਂ ਹਨਾ ਦੋ ਤਿੰਨ ਦਿਨ ਦੀਆਂ, ਫਿਰ ਹੁਣ ਆਪਾਂ ਥੋੜ੍ਹੀ ਜਿਹੀ ਰੋਟੀ ਲੇਟ ਲਾਉਂਦੇ ਹਾਂ, ਜਦੋਂ ਇਹ ਜਾਣਾ ਹੁੰਦਾ ਫਿਰ ਆਪਾਂ ਜ਼ਰੂਰ ਥੋੜ੍ਹਾ ਸਾਝਰੇ ਰੋਟੀ ਲਾ ਲੈਂਦੇ ਹਾਂ। ਤੇ ਇੱਥੇ ਨਾ ਮੇਰੇ ਗੋਭੀ ਦੇ ਆਪਣਾ ਸਬਜ਼ੀ ਦੇ ਬੂਟੇ ਲਾਏ ਹੋਏ ਸੀਗੇ ਤੇ ਇਹਨਾਂ ਨੂੰ ਨਾ ਸੁੰਡੀ ਲੱਗ ਗਈ। ਤੇ ਸੁੰਡੀ ਜਿਵੇਂ ਆਪਾਂ ਸ਼ਾਇਦ ਦੋ ਤਿੰਨ ਦਿਨ ਮੀਂਹ ਪੈਂਦਾ ਰਿਹਾ ਲਗਾਤਾਰ, ਉਹਦਾ ਕਰਕੇ ਹੋ ਗਈ ਹਨਾ। ਪਹਿਲਾਂ ਤਾਂ ਬਹੁਤ ਵਧੀਆ ਜਨੀ ਸੀਗੇ, ਕੋਈ ਬਿਮਾਰੀ ਨਹੀਂ ਸੀ ਇਹਨਾਂ ਨੂੰ। ਤੇ ਮੈਂ ਨਾ ਇਹ ਸੁੰਡੀਆਂ ਲਾਹ ਲਾ ਕੇ ਥੱਲੇ ਮਾਰੀ ਜਾ ਰਹੀ ਸੀ ਤੇ ਮੈਨੂੰ ਇਹ ਕਹਿੰਦੇ ਵੀ ਮੈਂ ਸਪਰੇਅ ਲਿਆ ਦੂੰਗਾ ਸੁੰਡੀ ਦੀ। ਤੇ ਮੈਂ ਕਿਹਾ ਵੀ ਨਹੀਂ, ਸਪਰੇਅ ਤਾਂ ਨਹੀਂ ਛਿੜਕਣੀ, ਕਿਉਂਕਿ ਜੇ ਮੈਂ ਕਿਹਾ ਸਪਰੇਅ ਵਾਲੀ ਜ਼ਹਿਰ ਵਾਲੀ ਸਬਜ਼ੀ ਖਾਣੀ ਆ ਫਿਰ ਤਾਂ ਆਪਾਂ ਇੰਨੀ ਮਿਹਨਤ ਕਰਨ ਦੀ ਕੀ ਲੋੜ ਆ ਹਨਾ, ਫਿਰ ਤਾਂ ਬਾਜ਼ਾਰ ਚੋਂ ਲੈ ਕੇ ਵੀ ਖਾ ਸਕਦੇ ਹਾਂ। ਮੈਂ ਕਿਹਾ ਨਹੀਂ, ਮੈਂ ਔਰਗੈਨਿਕ ਢੰਗ ਨਾਲ ਦੇਖੂੰਗੀ ਅੱਜ ਦਿਨੇ ਸਰਚ ਕਰਕੇ ਹਨਾ, ਯੂਟਿਊਬ ਤੇ ਵੀ ਤੇ ਆਪਾਂ ਸੋਸ਼ਲ ਮੀਡੀਆ ਤੇ ਵੀ, ਵੀ ਕੀ ਕਰ ਸਕਦੇ ਹਾਂ ਔਰਗੈਨਿਕ ਢੰਗ ਨਾਲ ਇਹਨਾਂ ਨੂੰ ਸੁੰਡੀ ਤੋਂ ਬਚਾਉਣ ਲਈ ਆਪਾਂ ਕੀ ਛਿੜਕ ਸਕਦੇ ਹਾਂ। ਤੇ ਮੈਂ ਇੱਥੇ ਨਾ ਲੱਸੀ ਛਿੜਕੀ ਆ। ਲੱਸੀ ਮੈਂ ਵੈਸੇ ਹੀ ਛਿੜਕੀ ਜਿਵੇਂ ਮੱਖੀ, ਮੱਛਰ, ਤੀਲਾ, ਇਹਨਾਂ ਚੀਜ਼ਾਂ ਤੋਂ ਪੌਦਿਆਂ ਦਾ ਬਚਾਅ ਹੋ ਜਾਂਦਾ, ਇਹਨਾਂ ਦੀ ਸਿਹਤ ਸੋਹਣੀ ਹੁੰਦੀ ਆ ਹੋਰ ਹਨਾ। ਤੇ ਬਾਕੀ ਜੇ ਤੁਹਾਡੇ ਕੋਲੇ ਵੀ ਕੋਈ ਸੁਝਾਅ ਹੋਇਆ ਹਨਾ ਵੀ ਸੁੰਡੀ ਤੋਂ ਆਪਾਂ ਕੀ ਚੀਜ਼ ਛਿੜਕ ਸਕਦੇ ਹਾਂ, ਆਪਾਂ ਸਪਰੇਅ ਨਹੀਂ ਛਿੜਕਣਾ ਚਾਹੁੰਦੇ, ਤਾਂ ਫਿਰ ਤੁਸੀਂ ਜ਼ਰੂਰ ਦੱਸਿਓ ਹਨਾ, ਤੇ ਤਾਂ ਕਿ ਵੀ ਔਰਗੈਨਿਕ ਢੰਗ ਨਾਲ ਜਿਹੜੀ ਆਪਾਂ ਸਬਜ਼ੀ ਉਗਾਉਣ ਦੇ ਵਿੱਚ ਕਾਮਯਾਬ ਰਹੀਏ। ਬਾਕੀ ਹੁਣ ਪ੍ਰੋਫੈਸ਼ਨਲ ਤੌਰ ਤੇ ਇਸ ਚੀਜ਼ ਦੇ ਵਿੱਚ ਉਤਰ ਰਹੀ ਹਾਂ ਹਨਾ ਮੈਂ, ਚਲੋ ਹੌਲੀ ਹੌਲੀ ਐਕਸਪੀਰੀਅੰਸ ਵੱਧਦਾ ਜਾਊਗਾ, ਹੌਲੀ ਹੌਲੀ ਨੌਲੇਜ ਵੱਧ ਜੂਗੀ ਆਪਣੀ। ਤੇ ਇੱਥੇ ਮੈਂ ਹੁਣ ਬਣਾ ਰਹੀ ਹਾਂ ਲਿਕੁਇਡ ਫਰਟੀਲਾਈਜ਼ਰ ਆਪਣੀ ਸਬਜ਼ੀ ਵਾਲੇ ਪੌਦਿਆਂ ਵਾਸਤੇ। ਤੇ ਇਹਦੇ ਵਿੱਚ ਮੈਂ ਪਾਇਆ ਥੋੜ੍ਹਾ ਜਿਹਾ ਤਾਜ਼ਾ ਗੋਹਾ ਤੇ ਕੁਛ ਪਾਏ ਨੇ ਮੈਂ ਜਿਹੜੇ ਆਪਣੇ ਗੰਢਿਆਂ ਦੇ ਫੋਲਕ ਨਹੀਂ ਹੁੰਦੇ ਉਹ ਪਾਏ ਨੇ। ਵਿੱਚ ਆਪਾਂ ਪਾ ਦੇਣਾ ਪਾਣੀ, ਇਹਨੂੰ ਮੈਂ ਚੰਗੀ ਤਰ੍ਹਾਂ ਰਲਾ ਰਹੀ ਹਾਂ। ਤੇ ਉੱਤੋਂ ਉਦੋਂ ਬਾਅਦ ਢੱਕਣ ਮੈਨੂੰ ਲੱਭਿਆ ਨਹੀਂ, ਫਿਰ ਢੱਕਣ ਦੀ ਜਗ੍ਹਾ ਤੇ ਮੈਂ ਲਾਤਾ ਲਿਫਾਫਾ। ਲਿਫਾਫਾ ਲਾ ਕੇ ਨਾ ਅਰਮਾਨ ਦੇ ਡੈਡੀ ਨੇ ਮੈਨੂੰ ਇੱਕ ਰੱਸੀ ਜਿਹੀ ਦੇਤੀ ਸੀ ਛੋਟੀ ਜਿਹੀ, ਫਿਰ ਮੈਂ ਉਹ ਰੱਸੀ ਟਾਈਟ ਕਰਕੇ ਬੰਨ੍ਹਤੀ ਤਾਂ ਕਿ ਜਿਹੜਾ ਹਨਾ ਇਹਦਾ ਆਪਦਾ ਅੰਦਰ ਇਹ ਆਪਦੀ ਗੈਸ ਰਿਲੀਜ਼ ਕਰਨਗੇ, ਜਿਵੇਂ ਗੰਢਿਆਂ ਦੀ ਫੋਲਕ ਆ ਉਹ ਵੀ ਤੇ ਗੋਹਾ ਵੀ ਹਨਾ, ਤੇ ਉਹਦੇ ਨਾਲ ਫਿਰ ਇਹਦਾ ਜਿਹੜਾ ਉਹਦਾ ਪ੍ਰੋਸੈਸ ਹੋਊਗਾ ਵੀ ਜਿਹੜਾ ਲਿਕੁਇਡ ਫਰਟੀਲਾਈਜ਼ਰ ਬਣਦਾ ਉਹ ਪੂਰਾ ਹੋ ਜਾਊਗਾ। ਫਿਰ ਆਪਾਂ ਪੌਦਿਆਂ ਦੀ ਜੜ੍ਹਾਂ 'ਚ ਪਾਵਾਂਗੇ ਇਹਨੂੰ। ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਪੌਦਿਆਂ ਨੂੰ ਬਚਾਅ ਹੁੰਦਾ, ਪੌਦਿਆਂ ਦੀ ਸਿਹਤ ਬਹੁਤ ਸੋਹਣੀ ਹੁੰਦੀ ਹੈ ਤੇ ਫਲ ਵਧੀਆ ਲੱਗਦਾ। ਸੋ ਤਾਂ ਕਰਕੇ ਵੀ ਆਪਾਂ ਉਹ ਫਰਟੀਲਾਈਜ਼ਰ ਤਿਆਰ ਕਰ ਰਹੇ ਹਾਂ। ਤੇ ਜਿਹੜੀ ਆਹ ਚੀਜ਼ ਹੈ, ਇਹ ਤੁਸੀਂ ਸੋਚੋਗੇ ਵੀ ਇਹ ਕੀ ਆ। ਇਹ ਨਾ ਜਿਹੜਾ ਆਪਣਾ ਕੋਕੋਨਟ ਦਾ ਨਹੀਂ ਹੁੰਦਾ, ਖੋਪੇ ਦਾ ਜਿਹੜਾ ਬਰੂਦਾ ਜਿਹਾ ਹੁੰਦਾ ਉੱਪਰਲਾ, ਉਹ ਚੀਜ਼ ਹੈ ਇਹ। ਇਹ ਆਪਾਂ ਗਿੱਲੀ ਤਾਂ ਕਰ ਰਹੇ ਹਾਂ ਕਿਉਂਕਿ ਇਹ ਇੱਟ ਦੀ ਇੱਟ ਦੀ ਤਰ੍ਹਾਂ ਵੀ ਮਿਲਦਾ ਹੈ ਬਾਜ਼ਾਰ 'ਚੋਂ।
ਤੇ ਇਹ ਗਿੱਲੀ ਕਰਕੇ ਆਪਾਂ ਇਹਨੂੰ ਨਾ ਮਤਲਬ ਕਿ ਫਿਰ ਆਪਾਂ ਮਿੱਟੀ ਦੇ ਵਿੱਚ ਰਲਾ ਦਾਂਗੇ। ਮਿੱਟੀ 'ਚ ਰਲਾ ਕੇ ਫਿਰ ਇਹਦੇ ਨਾਲ ਫਾਇਦਾ ਇਹ ਹੋਊਗਾ ਵੀ ਜਿਹੜੇ ਆਪਣੇ ਪੌਦਿਆਂ ਦੀਆਂ ਜੜ੍ਹਾਂ ਉਹ ਸੌਫਟ ਪੋਲੀਆਂ ਰਹਿਣਗੀਆਂ। ਮਤਲਬ ਜਿਵੇਂ ਆਪਾਂ ਹੈ ਨਾ ਮਿੱਟੀ ਜੰਮ ਜਾਂਦੀ ਆ, ਪੌ ਪੌਦਿਆਂ ਦੀ ਜੜ੍ਹਾਂ ਜਕੜੀਆਂ ਜਾਂਦੀਆਂ, ਅਤੇ ਫਿਰ ਉਹ ਪੌਦੇ ਨੂੰ ਜੇ ਥੋੜ੍ਹੀ ਬਹੁਤੀ ਹਵਾ ਨਾ ਲੱਗੇ, ਆਕਸੀਜਨ ਨਾ ਹੋਵੇ, ਤਾਂ ਉਹ ਪੌਦਾ ਉਨਾ ਵਧੀਆ ਸਿਹਤ ਦਾ ਸੋਹਣਾ ਨਹੀਂ ਬਣਦਾ, ਨਾ ਉਹਨੂੰ ਉਨਾ ਵਧੀਆ ਫਲ ਲੱਗੇ। ਅਤੇ ਤਾਂ ਕਰਕੇ ਫਿਰ ਆਪਾਂ ਇਹਨੂੰ ਵਿੱਚ ਰਲਾ ਦਾਂਗੇ। ਅਤੇ ਇਹ ਮੈਂ ਇੱਥੇ ਥੱਲੇ ਤਾਂ ਪਾਤੀ ਕਿਉਂਕਿ ਜਿਹੜਾ ਇਹਦੇ ਵਿੱਚ ਵਾਧੂ ਘਾਟੂ ਪਾਣੀ ਹੋ ਥੱਲੇ ਧਰਤੀ ਸੋਖ ਲੂਗੀ, ਅਤੇ ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਆਪਾਂ ਰੱਖਣਾ, ਕਿਉਂਕਿ ਨਹੀਂ ਫਿਰ ਇਹਨੂੰ ਉੱਲੀ ਲੱਗ ਜੂਗੀ, ਅਤੇ ਇਹਨੂੰ ਉੱਲੀ ਲੱਗਣ ਦੇ ਨਾਲ ਪੌਦਿਆਂ ਨੂੰ ਵੀ ਉੱਲੀ ਲੱਗਣ ਦਾ ਡਰ ਰਹਿੰਦਾ। ਇਸ ਕਰਕੇ ਜਿਹੜਾ ਹੈਗਾ ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਅਤੇ ਇੱਥੇ ਹੁਣ ਮੈਂ ਬਣਾ ਰਹੀ ਹਾਂ ਜੀ ਗੰ ਦੀ ਚਿੱਬੜਾਂ ਦੀ ਚਟਣੀ। ਅਤੇ ਜਿਨ੍ਹਾਂ ਜਿਨ੍ਹਾਂ ਨੇ ਚਿੱਬੜਾਂ ਦੀ ਚਟਣੀ ਖਾਧੀ ਹੈ ਤੇ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ, ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ ਜੀ ਇਹ। ਆਪਣੇ ਪੁਰਾਣੇ ਬਜ਼ੁਰਗ ਤਾਂ ਹੈ ਨਾ ਹਰ ਰੋਜ਼ ਹੀ ਵਾਂਗੂ ਚਿੱਬੜਾਂ ਦੀ ਚਟਣੀ ਖਾਂਦੇ ਹੁੰਦੇ ਸਵੇਰੇ ਹੈ ਨਾ, ਉਦੋਂ ਚਿੱਬੜ ਆਮ ਹੁੰਦੇ। ਅੱਜ ਕੱਲ੍ਹ ਤਾਂ ਨਰਮੇ ਕਪਾਹ ਹੀ ਨਹੀਂ ਰਹੀਆਂ ਇੱਧਰ ਆਪਣੇ ਕੰਨੀ, ਅਤੇ ਤਲਵੰਡੀ ਸਾਬੋ ਕੰਨੀ ਤਾਂ ਜੀ ਅੱਜ ਵੀ ਲੋਕ ਕਪਾਹ ਨਰਮੇ ਬੀਜਦੇ ਨੇ। ਅਤੇ ਮੇਰੀ ਮਾਸੀ ਜੀ ਨੇ ਉੱਧਰ ਸਾਰਿਆਂ ਨਾਲੋਂ ਛੋਟੇ, ਅਤੇ ਉਹ ਕਈ ਵਾਰੀ ਫੋਨ ਆਉਂਦਾ ਹੁੰਦਾ, ਉਹ ਕਹਿੰਦੇ ਹੁੰਦੇ ਨੇ ਵੀ ਇੱਧਰ ਚਿੱਬੜ ਲੱਗੇ ਹੋਏ ਆ, ਮੰਮੀ ਨੂੰ ਕਹਿੰਦੇ ਹੁੰਦੇ ਆ ਮਿਲ ਜੀ ਅਤੇ ਵੀ ਨਾਲੇ ਤੂੰ ਚਿੱਬੜ ਲੈ ਜੀ, ਕਿਉਂਕਿ ਚਿੱਬੜ ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਹੈ ਨਾ ਬਜ਼ੁਰਗ ਆਪਣੇ ਐਂ ਸੂਈ 'ਚ ਧਾਗਾ ਪਾ ਕੇ ਪਰੋ ਕੇ ਰੱਖ ਲੈਂਦੇ ਹੁੰਦੇ ਹੈ ਨਾ, ਕਈ ਤਾਂ ਸਾਗ 'ਚ ਵੀ ਪਾਉਂਦੇ ਹੁੰਦੇ। ਅਤੇ ਵੀ ਆਪਣੇ ਯਾਨੀ ਇੰਨੇ ਤਾਂ ਨਹੀਂ ਲੱਗਦੇ, ਆਪਣੇ ਨਾ ਪਹਿਲਾਂ ਪਿੱਛੇ ਵਧੀਆ ਬੇਲ ਲੱਗ ਜਾਂਦੀ ਸੀ ਕਮਰਿਆਂ ਦੇ ਪਿੱਛੇ, ਅਤੇ ਇਸ ਵਾਰੀ ਨਾ ਅਰਮਾਨ ਦੇ ਡੈਡੀ ਨੇ ਥਾਂ ਵਾਹਤਾ ਪਿੱਛੋਂ, ਉਹਦਾ ਕਰਕੇ ਜਿਹੜੀ ਬੇਲ ਹਰੀ ਹੋਈ ਸੀ ਉਹ ਵੀ ਮਰ ਗਈਆਂ। ਅਤੇ ਉਹ ਤੋਂ ਬਾਅਦ ਹੁਣ ਇੱਕ ਬੇਲ ਹਰੀ ਤਾਂ ਹੋਈ ਹੈਗੀ, ਪਰ ਉਹਨੂੰ ਜਿਹੜੇ ਲੱਗੇ ਹੋਏ ਨਾ ਚਿੱਬੜ ਉਹ ਹਲੇ ਕੱਚੇ ਨੇ, ਪੱਕੇ ਨਹੀਂ ਆ ਚੰਗੀ ਤਰ੍ਹਾਂ, ਦੀਵਾਲੀ ਤੱਕ ਸ਼ਾਇਦ ਵਧੀਆ ਪੱਕ ਜਾਣਗੇ। ਅਤੇ ਨਾਲ ਹੀ ਮੈਂ ਮਿਰਚ ਪਾ ਲਈ ਸੀ ਇਹ 'ਚ, ਪਿਆਜ਼ ਪਾ ਲਏ ਅਤੇ ਲੱਗ ਗਈ ਸੀ ਹੁਣ ਮੈਂ ਕੁੱਟਣ ਚਟਣੀ। ਅਤੇ ਬਾਕੀ ਹੈ ਨਾ ਕੂੰਡੇ 'ਚ ਕੁੱਟੀ ਹੋਈ ਚਟਣੀ ਵਧੀਆ ਲੱਗਦੀ ਹੈ ਚਿੱਬੜਾਂ ਦੀ, ਅਤੇ ਥੋੜ੍ਹੇ ਜਿਹੇ ਬੀ ਮਰੇ ਹੋਣ, ਥੋੜ੍ਹੇ ਜਿਹੇ ਬੀ ਦਿਖਦੇ ਹੋਣ, ਫਿਰ ਵਧੀਆ ਲੱਗਦੀ ਆ। ਜੇ ਆਪਾਂ ਮਿਕਸੀ 'ਚ ਪੀਸ ਲੈਂਦੇ ਹਾਂ ਤਾਂ ਮਿਕਸੀ 'ਚ ਚਟਣੀ ਦਾ ਉਹ ਸਵਾਦ, ਉਹ ਟੇਸਟ ਨਹੀਂ ਬਣਦਾ ਜਿਹੜਾ ਕੂੰਡੇ ਦੇ ਵਿੱਚ ਬਣਦਾ ਹੈ ਨਾ। ਅਤੇ ਬਾਕੀ ਮੈਂ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਨਾਲ ਬਹੁਤ ਸ਼ੇਅਰ ਕਰੂੰਗੀ, ਜਿਵੇਂ ਕੂੰਡੇ ਦੇ ਵਿੱਚ ਚਟਣੀ ਹੋ ਗਿਆ, ਮਸਾਲਾ ਰਗੜਨਾ, ਚੁੱਲ੍ਹੇ 'ਤੇ ਰੈਸਪੀਜ਼ ਬਣਾਉਣੀਆਂ ਹੈ ਨਾ, ਜਾਂ ਜਿਵੇਂ ਆਪਾਂ ਕਹਿੰਦੇ ਚਾਟੀ ਦੀ ਲੱਸੀ ਹੋ ਗਈ ਹੈ ਨਾ, ਅਤੇ ਕਾੜ੍ਹਨੀ ਦਾ ਦੁੱਧ ਹੋ ਗਿਆ, ਇਹ ਹਰ ਇੱਕ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਵਾਰੀ ਮੈਂ ਆਪਣੇ ਘਰ ਵਾਲੇ ਨਾਲ ਵੀ ਗੱਲ ਕਰੀ ਹੈ, ਮੈਂ ਕਿਹਾ ਪੂਰਾ ਵਧੀਆ ਮੈਨੂੰ ਚੁੱਲ੍ਹਾ ਚੌਂਕਾ ਜਿਹੜਾ ਤਿਆਰ ਕਰਵਾ ਕੇ ਦੇ ਦਿਓ। ਅਤੇ ਗੱਲ ਚੱਲ ਰਹੀ ਹੈ ਇਹਨਾਂ ਨਾਲ ਹੈ ਨਾ, ਅਤੇ ਇਹ ਕਹਿ ਰਹੇ ਨੇ, ਕਹਿੰਦੇ ਮੈਂ ਕਰਵਾ ਦਿੰਦਾ ਵੀ ਥੋੜ੍ਹੇ ਦਿਨ ਰੁਕ ਜਾ। ਅਤੇ ਫਿਰ ਮੈਂ ਤੁਹਾਡੇ ਨਾਲ ਇੱਦਾਂ ਦੀਆਂ ਸਾਰੀਆਂ ਵੀਡੀਓ ਸ਼ੇਅਰ ਕਰਿਆ ਕਰੂੰਗੀ। ਜੇ ਤੁਹਾਨੂੰ ਵੀ ਇੱਦਾਂ ਦੀ ਆਪਣੀ ਸੱਭਿਆਚਾਰਕ ਚੀਜ਼ਾਂ ਦੇਖਣ ਦਾ ਬਹੁਤ ਸ਼ੌਂਕ ਹੈ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਿਰ। ਅਤੇ ਦੇਖੋ ਜੀ ਚਟਣਾ ਜਿਹੜੀ ਚਟਣੀ ਹੈ ਕਿੰਨੀ ਵਧੀਆ ਬਣ ਗਈ ਹੈ ਨਾ, ਇੱਦਾਂ ਰਗੜ ਕੇ ਹੀ ਚਟਣੀ ਵਧੀਆ ਬਣਦੀ ਹੈ, ਜੇ ਆਪਾਂ ਮਿਕਸੀ 'ਚ ਬਣਾਉਣੇ ਆ ਉਹ ਨਹੀਂ ਉਨਾ ਸਵਾਦ ਆਉਂਦਾ। ਦੇਖੋ ਕਿੰਨੀ ਵਧੀਆ ਬਣ ਗਈ ਹੈ ਚਟਣੀ ਆਪਣੀ।
ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਚੋਂ ਕਿਹਨੂੰ ਕਿਹਨੂੰ ਪਸੰਦ ਹੈ। ਤੇ ਫਿਰ ਬਾਅਦ 'ਚ ਮੈਂ ਇਹਨੂੰ ਥੋੜ੍ਹਾ ਜਿਹਾ ਰਿਫਾਈਨਡ ਪਾ ਕੇ, ਹਲਕਾ ਜਿਹਾ, ਜ਼ਿਆਦਾ ਨਹੀਂ ਪਾਇਆ ਆਪਾਂ, ਦੇਸੀ ਘਿਓ ਕਿਉਂਕਿ ਮੰਮੀ ਦਾ ਬਣਦਾ ਜੀ, ਨਹੀਂ ਤਾਂ ਦੇਸੀ ਘਿਓ ਪਾ ਲਈਏ। ਸਰ੍ਹੋਂ ਦੇ ਤੇਲ ਦਾ ਤੜਕਾ ਆਪਾਂ ਸਬਜ਼ੀਆਂ ਨੂੰ ਤਾਂ ਲਾਉਂਦੇ ਹਾਂ, ਪਰ ਇਹ ਚਟਣੀ ਨੂੰ ਲਾਉਂਦੇ ਹਾਂ ਫਿਰ ਅਰਮਾਨ ਨਹੀਂ ਖਾਂਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਰਿਫਾਈਨਡ ਪਾ ਕੇ ਇਹਨੂੰ ਕਲਕਾ ਲਿਆ ਸੀ ਇਸ ਚਟਣੀ ਨੂੰ।
ਮੈਂ ਬੈਠੀ ਹਾਂ ਜੀ ਕਮਰੇ ਦੇ ਵਿੱਚ, ਘਰ ਦੇ ਜਿਹੜੇ ਆਪਣੇ ਕੰਮ ਧੰਦੇ ਆ ਉਹ ਸਾਰੇ ਹੋ ਗਏ ਨੇ। ਤੇ ਹੁਣ ਨਾ ਮੈਂ ਤੁਹਾਡੇ ਕੁਝ ਸਵਾਲਾਂ ਦੇ ਇਸ ਵੀਡੀਓ 'ਚ ਜਵਾਬ ਦਿਉਂਗੀ। ਮੈਨੂੰ ਕੱਲ੍ਹ ਵੀ ਇੱਕ ਕਮੈਂਟ ਆਇਆ ਸੀ, ਇੱਕ ਦਿਨ ਪਹਿਲਾਂ, ਯਾਨੀ ਕਿ ਤਿੰਨ ਕੁ ਦਿਨ ਪਹਿਲਾਂ ਵੀ ਮੈਨੂੰ ਇੱਕ ਕਮੈਂਟ ਆਇਆ ਸੀ, ਤੇ ਬਾਕੀ ਕਈ ਦਿਨ ਪਹਿਲਾਂ ਵੀ ਮੈਨੂੰ ਇਦਾਂ ਦੇ ਕਮੈਂਟ ਆਏ ਨੇ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਕਿਹੜੇ ਆ। ਕੁਝ ਤਾਂ ਇਦਾਂ ਦੇ ਸੀ ਵੀ ਜਿਹ 'ਚ ਇਹ ਪੁੱਛਿਆ ਵੀ ਦੀਦੀ ਤੁਸੀਂ ਜੋਤ ਕਿੰਨਾ ਦੇ ਨਾਮ ਦੀ ਲਾਉਂਦੇ ਹੋ, ਜਾਂ ਤੁਸੀਂ ਜੋਤ ਕਿਸ ਸਮੇਂ ਲਾਉਂਦੇ ਹੋ, ਜਾਂ ਜੇ ਆਪਾਂ ਘਰ ਦੇ ਵਿੱਚ ਆਪਣੇ ਸ਼ਰਾਬ ਹੋਵੇ ਕੀ ਆਪਾਂ ਜੋਤ ਲਾ ਸਕਦੇ ਹਾਂ, ਜਾਂ ਕੁਛ ਇਦਾਂ ਦੇ ਕਮੈਂਟ ਵੀ ਆਏ ਆ ਵੀ ਜੋਤ ਨਹੀਂ ਲਾਉਣੀ ਚਾਹੀਦੀ, ਇਹ ਮਨਮਤ ਵਾਲੀ ਗੱਲ ਹੈ, ਜਾਂ ਫਿਰ ਕੁਛ ਇਦਾਂ ਦੇ ਕਮੈਂਟ ਵੀ ਆ ਵੀ ਜਿਹੜੀ ਜੋਤ ਆ ਕੀ ਇਹਦੇ ਨਾਲ ਲਾਉਣ ਨਾਲ ਕੀ ਹੁੰਦਾ, ਘਰੇ ਕੀ ਬਦਲਾਵ ਹੁੰਦਾ ਹੈ, ਘਰ ਵਿੱਚ ਕੋਈ ਚੰਗੀ ਬਰਕਤ ਆਉਂਦੀ ਹੈ ਜਾਂ ਕੁਛ ਮਾੜਾ ਤਾਂ ਨਹੀਂ ਹੁੰਦਾ, ਕੁਛ ਇਦਾਂ ਦੇ ਕਮੈਂਟ ਵੀ ਸੀ। ਸੋ ਸਾਰੇ ਕਮੈਂਟਾਂ ਦੇ ਜਵਾਬ ਮੈਂ ਤੁਹਾਡੇ ਇਸ ਵੀਡੀਓ ਦੇ ਵਿੱਚ ਦੇਵਾਂਗੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਅਗਰ ਗੱਲ ਕਰਾਂ ਵੀ ਮੈਨੂੰ ਕਿੰਨਾ ਨੇ ਕਿਹਾ ਜੋਤ ਲਾਉਣ ਲਈ, ਤਾਂ ਮੈਨੂੰ ਕਿਸੇ ਨੇ ਨਹੀਂ ਕਿਹਾ ਜੀ, ਇਹ ਮੇਰੇ ਆਪ ਦੇ ਮਨ ਦੀ ਭਾਵਨਾ ਸੀ। ਠੀਕ ਹੈ ਜੀ। ਹੁਣ ਇੱਥੇ ਨਾਲ ਹੀ ਮੈਂ ਦੂਜੇ ਸਵਾਲ ਦਾ ਜਵਾਬ ਵੀ ਦਿੰਨੀ ਆ ਵੀ ਕਈ ਲੋਕ ਇਹ ਕਹਿੰਦੇ ਆ ਵੀ ਜੋਤ ਲਾਉਣਾ ਮਨਮਤ ਹੈ, ਜੋਤ ਨਹੀਂ ਲਾਉਣੀ। ਆਪਾਂ ਕਿੰਨਾ ਚੀਜ਼ਾਂ ਚ ਉਲਝੇ ਹੋਏ ਆ, ਜੋਤ ਲਾਉਣੀ ਹੈ ਕਿ ਨਹੀਂ ਲਾਉਣੀ ਹੈ, ਠੀਕ ਹੈ। ਤੇ ਬਾਣੀ ਜੇ ਰਹਿਰਾਸ ਸਾਹਿਬ ਦਾ ਪਾਠ ਹੋਊ ਇੱਥੋਂ ਤੱਕ ਜਪਣਾ ਜਾਂ ਇੱਥੋਂ ਤੱਕ ਜਪਣਾ, ਮੂਲ ਮੰਤਰ ਸਾਹਿਬ ਕਿੱਥੋਂ ਤੱਕ ਜਪਣਾ, ਇੱਥੋਂ ਤੱਕ ਜਪਣਾ, ਆਪਾਂ ਇਹਨਾਂ ਚੀਜ਼ਾਂ 'ਚ ਉਲਝੇ ਹੋਏ ਆ। ਮੇਰੇ ਖਿਆਲ ਦੇ ਵਿੱਚ ਆਪਾਂ ਬਾਣੀ ਜਪਣ ਦੇ ਨਾਲ ਜਿਹੜੀਆਂ ਪਹਿਲੀਆਂ ਅੰਦਰਲੀਆਂ ਕਮੀਆਂ, ਅਗਰ ਪਹਿਲਾਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ, ਝੂਠ, ਈਰਖਾ, ਬੇਈਮਾਨੀ, ਠੱਗੀ, ਚੋਰੀ, ਕਿਸੇ ਦਾ ਮਾੜਾ ਸੋਚਣਾ, ਕਿਸੇ ਦਾ ਮਾੜਾ ਕਰਨਾ, ਕਿਸੇ ਦੇ ਪਿੱਠ ਤੇ ਵਾਰ ਕਰਨਾ, ਇਹਨਾਂ ਚੀਜ਼ਾਂ ਤੋਂ ਤਾਂ ਆਪਾਂ ਪਰਹੇਜ਼ ਕਰਦੇ ਨਹੀਂ, ਆਪਾਂ ਬਾਣੀ ਜਪਦੇ ਹਾਂ, ਪਰ ਇਹਨਾਂ ਚੀਜ਼ਾਂ ਨੂੰ ਆਪਾਂ ਨਾਲ ਨਾਲ ਲੈ ਕੇ ਚੱਲਦੇ ਹਾਂ। ਤੇ ਮੁੱਦੇ ਆਪਣੇ ਕਿਹੜੇ ਨੇ? ਜੋਤ ਲਾਉਣੀ ਹੈ ਕਿ ਨਹੀਂ ਲਾਉਣੀ ਹੈ, ਆਹ ਪਾਠ ਇੱਥੋਂ ਤੱਕ ਕਰਨਾ, ਇਦੋਂ ਗਾਹਾਂ ਨਹੀਂ ਕਰਨਾ। ਇੱਥੋਂ ਤੱਕ ਕਿ ਕਈ ਗੁਰੂ ਘਰਾਂ ਵਿੱਚ ਤਾਂ ਇਸ ਚੀਜ਼ ਤੇ ਵੀ ਮੁੱਦੇ ਹੋ ਜਾਂਦੇ ਆ ਵੀ ਜੇ ਕਿਸੇ ਨੇ ਇੱਕ ਪੰਕਤੀ ਵੱਧ ਜਪ ਲਈ ਨਾ, ਉਹਨੂੰ ਜਾ ਕੇ ਕਹਿਣਗੇ ਬਾਬਾ ਜੀ ਨੂੰ, ਆਹ ਇੱਕ ਪੰਕਤੀ ਤੁਸੀਂ ਕਿਉਂ ਵੱਧ ਜਪੀ, ਇੱਥੋਂ ਤੱਕ ਹੀ ਜਪਣਾ ਸੀ, ਬਾਣੀ ਤਾਂ ਜਿੰਨੀ ਵੱਧ ਜਪ ਲਓ ਉਹ 'ਚ ਕੀ ਹਰਜ ਹੈ, ਹਨਾ। ਸੋ ਇਹ ਆਪਣੇ ਜਿਹੜੇ ਲੜਾਈ ਦੇ ਮੁੱਦੇ ਨੇ, ਇਹ ਕੋਈ ਮੁੱਦੇ ਨਹੀਂ ਹੈਗੇ। ਤੇ ਦੂਸਰਾ ਜਿਹੜਾ ਆਪਾਂ ਹੁਣ ਗੱਲ ਕਰਦੇ ਹਾਂ ਵੀ ਜੋਤ ਲਾਉਣ ਨਾਲ ਹੁੰਦਾ ਕੀ ਹੈ, ਹਨਾ। ਦੇਖੋ ਜੋਤ ਲਾਉਣ ਨਾਲ ਨਾ, ਜਦੋਂ ਆਪਾਂ ਜੋਤ ਲਾਉਂਦੇ ਹਾਂ, ਆਪਣੇ ਦਿਮਾਗ ਵਿੱਚ ਕੀ ਗੱਲ ਆਉਂਦੀ ਆ, ਤੁਹਾਡੇ ਵੀ ਆਉਂਦੀ ਹੋਊ, ਜਦੋਂ ਆਪਾਂ ਜੋਤ ਧੂਫ ਕਰਦੇ ਹਾਂ ਆਪਾਂ ਪੋਜ਼ਿਟਿਵ ਹੋ ਜਾਂਦੇ ਹਾਂ, ਆਪਾਂ ਸੋਚਦੇ ਹਾਂ ਵੀ ਜੋਤ ਧੂਫ ਕਰ ਲਈ ਹੁਣ ਸਭ ਚੰਗਾ ਹੋਊ, ਸੋਚ ਪੋਜ਼ਿਟਿਵ ਹੋ ਗਈ, ਹੈ ਨਾ। ਤੁਹਾਡੀ ਐਨਰਜੀ ਹੀ ਬਦਲ ਜਾਂਦੀ ਹੈ, ਤੁਹਾਡਾ ਔਰਾ ਹੀ ਬਦਲ ਜਾਂਦਾ। ਜਿਸ ਜਗ੍ਹਾ ਤੇ ਤੁਸੀਂ ਜੋਤ ਲਾਉਂਦੇ ਹੋ, ਤੁਹਾਡੀ ਭਾਵਨਾ ਇਹ ਬਣੂ ਵੀ ਘਰ ਦੇ ਵਿੱਚ ਜੋਤ ਲੱਗਦੀ ਹੈ ਤੇ ਕੁਛ ਮਾੜਾ ਹੋ ਹੀ ਨਹੀਂ ਸਕਦਾ। ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਇੱਕ ਭਾਵਨਾ ਰੱਖ ਕੇ ਜੋਤ ਲਾਉਂਦੇ ਹੋ। ਹੁਣ ਜੇ ਆਪਾਂ ਗੱਲ ਕਰੀਏ ਮਨ ਮਤ ਦੀ, ਹਨਾ, ਦੇਖੋ ਆਪਾਂ ਨੂੰ ਤਾਂ ਮਹਾਰਾਜ ਨੇ ਇਹ ਵੀ ਕਿਹਾ ਵੀ ਪੱਥਰਾਂ ਦੇ ਵਿੱਚੋਂ ਜਿਹੜਾ ਰੱਬ ਨਹੀਂ ਮਿਲਦਾ, ਮੂਰਤੀ ਪੂਜਨ ਹੋ ਗਿਆ ਜਾਂ ਹਨਾ। ਤਾਂ ਦੇਖਿਆ ਜਾਵੇ ਜੇ ਇਤਿਹਾਸ ਪੜ੍ਹੀਏ ਤਾਂ ਧੰਨੇ ਭਗਤ ਨੇ ਜਿਹੜੀ ਆਟਾ ਪੀਸਣ ਵਾਲੀ ਚੱਕੀ ਹੁੰਦੀ ਉਹਦੇ ਪੱਥਰ ਵਿੱਚੋਂ ਹੀ ਰੱਬ ਪ੍ਰਾਪਤ ਕਰ ਲਿਆ ਸੀ ਹਨਾ। ਮਤਲਬ ਦੇਖੋ ਉਹਦੇ ਵਿੱਚੋਂ ਮਹਾਰਾਜ ਦਰਸ਼ਨ ਕਰ ਲਏ ਸੀ ਵੀ ਮਹਾਰਾਜ ਉਹਦੇ ਪਿਆਰ ਅੱਗੇ, ਉਹਦੀ ਭਾਵਨਾ ਅੱਗੇ ਮਜਬੂਰ ਹੋ ਗਏ ਕਿ ਗੁਰੂ ਸਾਹਿਬ ਨੇ ਪਹਿਲੇ ਪਾਤਸ਼ਾਹੀ ਨੇ ਉਹਨਾਂ ਤੋਂ ਆਪ ਭੋਜਨ ਮੰਗਿਆ, ਹੱਥ ਕੱਢ ਕੇ ਵਿੱਚੋਂ। ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਮੈਂ ਡਿਟੇਲ 'ਚ ਨਹੀਂ ਤੁਹਾਡੇ ਨਾਲ ਸ਼ੇਅਰ ਕਰੂੰ। ਗੱਲ ਉੱਥੇ ਕੀ ਸੀ? ਭਾਵਨਾ ਦੀ। ਹੁਣ ਅਸਲ ਦੇ ਵਿੱਚ ਇਹ ਤਾਂ ਸੱਚ ਹੈ ਨਾ ਵੀ ਪੱਥਰਾਂ ਵਿੱਚੋਂ ਰੱਬ ਨਹੀਂ ਮਿਲਦਾ, ਪਰ ਭਾਵਨਾ ਉਹਦੀ ਇੰਨੀ ਸੀ, ਪਿਆਰ ਉਹਦਾ ਇੰਨਾ ਸੀ ਗੁਰੂ ਦੇ ਪ੍ਰਤੀ ਕਿ ਉਹਦੀ ਪੁਕਾਰ ਇੰਨੀ ਸੱਚੀ ਸੀ ਵੀ ਮਹਾਰਾਜ ਵੀ ਮਜਬੂਰ ਹੋ ਗਏ ਉਹਦੇ ਵਿੱਚੋਂ ਦਰਸ਼ਨ ਦੇਣ ਲਈ। ਸੋ ਇਸੇ ਤਰੀਕੇ ਨਾਲ ਜਦੋਂ ਆਪਣੀ ਭਾਵਨਾ ਹੁੰਦੀ ਹੈ ਨਾ ਜੋਤ ਪ੍ਰਤੀ, ਤਾਂ ਫਿਰ ਉਹ ਔਰਾ ਹੀ ਬਦਲ ਜਾਂਦਾ ਹੈ, ਜਿਹੜੀ ਐਨਰਜੀ ਹੁੰਦੀ ਹੈ ਉਹ ਆਪਣੇ ਆਪ ਪੋਜ਼ਿਟਿਵ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਛਾ, ਕਈ ਸਵਾਲ ਇਦਾਂ ਦੇ ਵੀ ਜੇ ਘਰ ਵਿੱਚ ਸ਼ਰਾਬ ਹੈ ਜੀ, ਜੋਤ ਲਾਉਣੀ ਚਾਹੀਦੀ ਹੈ ਨਾ ਚਾਹੀਦੀ ਹੈ। ਮੈਂ ਪਹਿਲਾਂ ਵੀ ਬਹੁਤ ਸਾਰੀ ਵਾਰੀ ਤੁਹਾਨੂੰ ਇਸ ਚੀਜ਼ ਦਾ ਜਵਾਬ ਦਿੱਤਾ ਵੀ ਸਾਡੇ ਘਰ ਦੇ ਵਿੱਚ ਤਾਂ ਇੰਨੀ ਜ਼ਿਆਦਾ ਸ਼ਰਾਬ ਸੀ ਕਿ ਮੇਰੇ ਖੁਦ ਹਸਬੰਡ ਮਤਲਬ ਕਿ ਇਹ ਸਮਝ ਲਓ ਵੀ ਸ਼ਰਾਬ ਦੇ ਮਾਮਲੇ 'ਚ ਗਲਤ ਰਸਤੇ ਤੇ ਪਏ ਹੋਏ ਸੀ ਹਨਾ। ਪਰ ਮਹਾਰਾਜ ਦੇ ਚਰਨ ਪਏ, ਘਰ ਵਿੱਚ ਸਹਿਜ ਪਾਠ ਮੈਂ ਸ਼ੁਰੂ ਕੀਤਾ ਉਸ ਸਮੇਂ, ਤਾਂ ਉਸ ਸਮੇਂ ਵੀ ਸਾਡੇ ਘਰੇ ਸ਼ਰਾਬ ਸੀ, ਪਰ ਤੁਸੀਂ ਯਕੀਨ ਨਹੀਂ ਕਰਨਾ, ਜੋਤ ਵੀ ਲਾਉਣੀ ਸ਼ੁਰੂ ਕੀਤੀ, ਨਾਲ ਬਾਣੀ ਵੀ ਜਪਣੀ ਸ਼ੁਰੂ ਕੀਤੀ। ਹੁਣ ਜੇ ਮੈਂ ਤੁਹਾਡੇ ਵਾਂਗੂ ਉਹਨਾਂ ਚੀਜ਼ਾਂ 'ਚ ਸੋਚੀ ਜਾਂਦੀ ਵੀ ਨਹੀਂ ਘਰ ਵਿੱਚ ਤਾਂ ਸ਼ਰਾਬ ਹੈ ਤੇ ਵੀ ਮੈਂ ਤਾਂ ਸਹਿਜ ਪਾਠ ਕਰ ਨਹੀਂ ਸਕਦੀ ਜਾਂ ਮੈਂ ਤਾਂ ਜੋਤ ਲਾ ਨਹੀਂ ਸਕਦੀ ਕਿਉਂਕਿ ਘਰ ਦੇ ਵਿੱਚ ਸ਼ਰਾਬ ਹੈ, ਮੈਂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਵੀ ਵਾਹਿਗੁਰੂ ਜੀ ਮੈਂ ਤਾਂ ਤੁਹਾਨੂੰ ਲੈ ਕੇ ਆਂਦਾ ਹੈ, ਮਹਾਰਾਜ ਜੀ ਤੁਹਾਨੂੰ ਤੁਹਾਡੇ ਦਰਸ਼ਨ ਪਵਾਏ ਨੇ ਘਰ ਵਿੱਚ। ਖੈਰ ਮਾਫ ਕਰਿਓ ਵੀ ਹਨਾ, ਕਈ ਵਾਰੀ ਇੱਥੇ ਵੀ ਕਈ ਬੋਲ ਦੇਣਗੇ ਤੁਸੀਂ ਆਹ ਲਫ਼ਜ਼ ਕਿਉਂ ਬੋਲਿਆ ਹਨਾ। ਦੇਖੋ ਪੋਥੀ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਚੋਂ ਮਿਲੇ ਸੀ, ਉਦੋਂ ਘਰੇ ਜਦੋਂ ਮੈਂ ਲੈ ਕੇ ਆਈ ਹਾਂ ਤਾਂ ਉਦੋਂ ਇਹ ਮਨ ਵਿੱਚ ਭਾਵਨਾ ਬਣਾਈ ਸੀ ਹਨਾ ਵੀ ਮਹਾਰਾਜ ਜੀ ਤੁਸੀਂ ਆਏ ਹੋ ਤੇ ਤੁਸੀਂ ਕਿਰਪਾ ਕਰਨੀ ਹੈ, ਇਸ ਕੋਹੜ ਨੂੰ ਸਾਡੇ ਘਰ ਦੇ ਵਿੱਚੋਂ ਤੁਸੀਂ ਬਾਹਰ ਕਰਨਾ। ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ, ਨਾ ਸਿਰਫ ਇਸ ਘਰ ਦੇ ਵਿੱਚੋਂ ਉਸ ਕੋਹੜ ਨੂੰ ਦੂਰ ਕੀਤਾ, ਗੁਰੂ ਨੇ ਸਿੱਖੀ ਦਾ ਬੂਟਾ ਲਾ ਕੇ ਸਾਡੇ ਬੱਚੇ ਨੂੰ ਵੀ ਗੁਰਸਿੱਖੀ ਬਖਸ਼ੀ ਹਨਾ, ਜਦ ਕਿ ਘਰ ਦੇ ਵਿੱਚ ਸਾਡੇ ਪਾਣੀ ਦੀ ਜਗ੍ਹਾ ਵੀ ਸ਼ਰਾਬ ਚੱਲਦੀ ਸੀ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਜਦ ਤੱਕ ਤੁਸੀਂ ਚੰਗੀ ਚੀਜ਼ ਨੂੰ ਘਰੇ ਲੈ ਕੇ ਨਹੀਂ ਆਓਗੇ ਉਦੋਂ ਤੱਕ ਮਾੜੀ ਚੀਜ਼ ਦੂਰ ਜਾਊਗੀ ਕਿਵੇਂ? ਸੋ ਇਹਨਾਂ ਵਹਿਮਾਂ ਚੋਂ ਨਿਕਲੋ ਵੀ ਜੇ ਘਰ ਦੇ ਵਿੱਚ ਸ਼ਰਾਬ ਆ ਤਾਂ ਤੁਸੀਂ ਜੋਤ ਨਹੀਂ ਲਾ ਸਕਦੇ, ਜਾਂ ਘਰ 'ਚ ਸ਼ਰਾਬ ਆ ਤਾਂ ਜੋਤ ਲਾਉਂਗੇ ਤਾਂ ਮਾੜਾ ਹੋ ਜਾਊਗਾ। ਫਿਰ ਸਾਡਾ ਤਾਂ ਜੀ ਮਾੜਾ ਨਹੀਂ ਹੋਇਆ, ਸਾਡੇ ਤਾਂ ਮਹਾਰਾਜ ਨੇ ਉਦੋਂ ਬਰਕਤ ਪਾਈ ਆ। ਗੁਰੂ ਸਾਹਿਬ ਦੇ ਐਸੇ ਚਰਨ ਪਏ, ਘਰ ਦੇ ਵਿੱਚ ਜੋਤ ਐਸੀ ਲੱਗਣੀ ਸ਼ੁਰੂ ਹੋਈ, ਮਹਾਰਾਜ ਦੀ ਬਾਣੀ ਐਸੀ ਜਪਣੀ ਸ਼ੁਰੂ ਹੋਈ ਵੀ ਘਰ ਦੇ ਵਿੱਚੋਂ ਜਿਹੜੀ ਸ਼ਰਾਬ ਆ ਉਹ ਬਾਹਰ ਹੋ ਗਈ। ਬਸ ਅਰਦਾਸ ਤੁਸੀਂ ਪਰਮਾਤਮਾ ਦੇ ਚਰਨਾਂ 'ਚ ਕਰਨੀ ਹੈ। ਤੁਸੀਂ ਤਾਂ ਨਹੀਂ ਸ਼ਰਾਬ ਪੀਣੀ ਨਾ, ਤੁਸੀਂ ਨਾ ਸ਼ਰਾਬ ਪੀਓ, ਤੁਸੀਂ ਨਾ ਅੰਡਾ ਖਾਓ, ਤੁਸੀਂ ਮੀਟ ਨਾ ਖਾਓ ਹਨਾ। ਤੇ ਜੇ ਤੁਹਾਡੇ ਘਰ ਵਿੱਚ ਹੈਗੀ ਆ, ਪਰਮਾਤਮਾ ਆਪ ਹੀ ਮਿਹਰ ਕਰਨਗੇ ਤੇ ਆਪ ਹੀ ਉਸ ਚੀਜ਼ ਨੂੰ ਦੂਰ ਕਰਨਗੇ। ਹਾਂ, ਇਸ ਚੀਜ਼ ਦਾ ਪਰਹੇਜ਼ ਜ਼ਰੂਰ ਕਰੋ ਵੀ ਜਿਸ ਜਗ੍ਹਾ ਤੇ ਤੁਸੀਂ ਗੁਟਕਾ ਸਾਹਿਬ ਰੱਖੇ ਨੇ, ਪੋਥੀ ਸਾਹਿਬ ਰੱਖੇ ਨੇ, ਉਸ ਜਗ੍ਹਾ ਤੇ ਸ਼ਰਾਬ ਪੀ ਕੇ ਜਾਂ ਅੰਡਾ, ਕਿਉਂਕਿ ਆਪਣੇ ਘਰਾਂ ਵਿੱਚ ਦੋ ਕਮਰੇ ਤਾਂ ਹੁੰਦੇ ਹੀ ਆ ਨਾ, ਹਨਾ। ਤਾਂ ਇੱਕ ਕਮਰੇ ਦੇ ਵਿੱਚ ਮਹਾਰਾਜ ਜਿੱਥੇ ਤੁਸੀਂ ਪ੍ਰਕਾਸ਼ਿਤ ਕੀਤੇ ਹੋਏ, ਜਿਵੇਂ ਮੰਨ ਲਓ ਵੀ ਗੁਟਕਾ ਸਾਹਿਬ ਰੱਖੇ ਹੋਏ ਨੇ, ਪੋਥੀ ਸਾਹਿਬ ਰੱਖੇ ਹੋਏ ਨੇ, ਤਾਂ ਉਸ ਕਮਰੇ 'ਚ ਨਾ ਜਾਓ ਸ਼ਰਾਬ ਪੀ ਕੇ, ਹਨਾ। ਦੂਜੇ ਕਮਰੇ 'ਚ ਆਪਣਾ ਰੱਖੋ, ਉਹਨਾਂ ਨੂੰ ਕਹਿ ਦਿਓ ਵੀ ਤੁਸੀਂ ਸ਼ਰਾਬ ਪੀਤੀ ਆ, ਕੋਈ ਗੱਲ ਨਹੀਂ, ਪਰ ਉਧਰ ਉਧਰਲੇ ਕਮਰੇ 'ਚ ਨਾ ਜਾਓ, ਉਹਨੂੰ ਪਿਆਰ ਨਾਲ ਸਮਝਾ ਦਿਓ, ਹਨਾ। ਇੰਨਾ ਕੋਈ ਬੇਵਕੂਫ ਨਹੀਂ ਹੁੰਦਾ ਵੀ ਕੋਈ ਆਪਦੇ ਗੁਰੂ ਦਾ ਨਿਰਾਦਰ ਕਰੇ ਜਾਂ ਗੁਰੂ ਦਾ ਸਤਿਕਾਰ ਨਾ ਕਰੇ, ਹਨਾ। ਸੋ ਇਹ ਚੀਜ਼ਾਂ ਦਾ ਚੋਂ ਨਿਕਲੋ। ਜਦ ਤੱਕ ਤੁਸੀਂ ਚੰਗੀ ਚੀਜ਼ ਨੂੰ ਘਰੇ ਨਹੀਂ ਲੈ ਕੇ ਆਓਗੇ, ਜਦ ਤੱਕ ਗੁਰੂ ਦੇ ਚਰਨ ਪੈਣਗੇ ਨਹੀਂ ਤਦ ਤੱਕ ਘਰ ਦੀ ਸ਼ੁੱਧੀ ਕਿਵੇਂ ਹੋਊਗੀ? ਜਦ ਤੱਕ ਗੁਰੂ ਦੇ ਚਰਨ ਪੈਣਗੇ ਨਹੀਂ ਤਦ ਤੱਕ ਘਰ ਦੇ ਵਿੱਚੋਂ ਮਾੜੀਆਂ ਚੀਜ਼ਾਂ ਦੂਰ ਹੋਣਗੀਆਂ ਕਿਵੇਂ? ਸੋ ਤੁਸੀਂ ਇਹ ਆਪ ਪਰਹੇਜ਼ ਰੱਖੋ, ਆਪ ਨਾ ਖਾਓ ਪੀਓ, ਲੇਕਿਨ ਜੇ ਤੁਹਾਡੇ ਘਰ ਦਾ ਬੰਦਾ ਕੋਈ ਖਾਂਦਾ, ਉਹ ਅਰਦਾਸ ਗੁਰੂ ਦੇ ਚਰਨਾਂ ਵਿੱਚ ਕਰੋ, ਮਹਾਰਾਜ ਆਪ ਹੀ ਕਿਰਪਾ ਕਰਨਗੇ, ਠੀਕ ਹੈ ਜੀ। ਸਾਡੇ ਘਰੇ ਤਾਂ ਬਹੁਤ ਬੁਰਾ ਹਾਲ ਮੈਂ ਕਹਿ ਸਕਦੀ ਹਾਂ ਵੀ ਵੀ ਦੱਸ ਹੀ ਨਹੀਂ ਸਕਦੀ ਜੀ ਮੈਂ ਤੁਹਾਨੂੰ, ਠੀਕ ਹੈ। ਪਰ ਪਰਮਾਤਮਾ ਨੇ ਉਹ ਸਭ ਕੁਝ ਦੂਰ ਕੀਤਾ, ਪਰਮਾਤਮਾ ਨੇ ਨਸ਼ੇ ਪੱਤੇ ਸਭ ਦੂਰ ਕੀਤੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜੋਤ ਲੱਗਣ ਨਾਲ ਹੁੰਦਾ ਕੀ ਆ। ਦੇਖੋ, ਮੈਂ ਪਹਿਲਾਂ ਤਾਂ ਮੈਂ ਗੱਲ ਕਰਦੀ ਹਾਂ ਵੀ ਮੈਂ ਜੋਤ ਲਾਉਂਦੀ ਕਿੰਨਾ ਦੇ ਨਾਮ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਨਾਮ ਦੀ ਜੋਤ ਲਾਉਂਦੇ ਆ ਜੀ। ਤੇ ਜੋਤ ਲੱਗਣ ਨਾਲ ਹੁੰਦਾ ਕੀ ਹੈ, ਇਹ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਸ਼ਾਇਦ ਮੇਰੀ ਉਨੀ ਹੈਸੀਅਤ ਹੀ ਨਹੀਂ ਜਾਂ ਮੈਂ ਕਹਾਂ ਮੇਰੀ ਔਕਾਤ ਹੀ ਨਹੀਂ ਕਿ ਮੈਂ ਇਸ ਚੀਜ਼ ਨੂੰ ਐਕਸਪਲੇਨ ਕਰ ਸਕਾਂ। ਹੁਣ ਜਦੋਂ ਆਪਾਂ ਦੇਖੋ ਉੱਥੇ ਸੰਗਤਾਂ ਜਾਂਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ, ਉੱਥੇ ਜਾ ਕੇ ਦਰਸ਼ਨ ਕਰਦੀਆਂ, ਉੱਥੇ ਚੁਪਹਿਰਾ ਸਾਹਿਬ ਕੱਟਦੀਆਂ, ਜੋਤ ਦਾ ਘਿਓ ਜਦੋਂ ਉਹ ਆਪਦੇ ਅੰਗ ਤੇ ਵੀ ਲਾਉਂਦੀਆਂ ਨੇ ਕਿਸੇ ਤੇ ਜਿੱਥੇ ਉਹਨਾਂ ਨੂੰ ਦੁੱਖ ਹੁੰਦਾ, ਦਰਦ ਹੁੰਦਾ, ਦੇਖੋ ਉਹਨਾਂ ਦੀ ਭਾਵਨਾ, ਉਹਨਾਂ ਦਾ ਵਿਸ਼ਵਾਸ ਸੰਗਤਾਂ ਦਾ ਕਿੰਨਾ ਵੱਡਾ ਹੈ ਕਿ ਮਹਾਰਾਜ ਬਖਸ਼ਿਸ਼ ਕਰਦੇ ਨੇ, ਉਹਨਾਂ ਦੇ ਉਹ ਦੁੱਖ ਰੋਗ ਵੀ ਟੁੱਟ ਜਾਂਦੇ ਆ। ਬਹੁਤ ਸਾਰੇ ਲੋਕਾਂ ਦੀਆਂ ਇੱਦਾਂ ਦੀ ਘਟਨਾਵਾਂ ਤੁਸੀਂ ਸੁਣੀਆਂ ਹੋਣਗੀਆਂ ਜਿਹੜੀਆਂ ਕਹਿੰਦੀਆਂ ਹੋਣਗੀਆਂ ਵੀ ਜੋਤ ਦਾ ਅਸੀਂ ਘਿਓ ਲਾਇਆ, ਸਾਡਾ ਕੈਂਸਰ ਠੀਕ ਹੋ ਗਿਆ, ਜੋਤ ਦਾ ਅਸੀਂ। ਗੱਲ ਕੀ ਹੁੰਦੀ ਹੈ? ਰੱਬ ਤੇ ਵਿਸ਼ਵਾਸ ਦੀ। ਤੁਸੀਂ ਵਿਸ਼ਵਾਸ ਕਰਕੇ ਰੱਬ ਨੂੰ ਪਾ ਸਕਦੇ ਹੋ, ਤੇ ਫਿਰ ਜੇ ਤੁਸੀਂ ਵਿਸ਼ਵਾਸ ਕਰੋਗੇ ਤਾਂ ਪਰਮਾਤਮਾ ਤੁਹਾਡੇ ਦੁੱਖ ਕਿਉਂ ਨਹੀਂ ਤੋੜਨਗੇ? ਸੋ ਗੱਲ ਇੱਥੇ ਆਉਂਦੀ ਆ ਵੀ ਜੋਤ ਲੱਗਣ ਨਾਲ ਹੁੰਦਾ ਕੀ ਆ, ਉਹ ਚੀਜ਼ ਤੁਸੀਂ ਜਦੋਂ ਉਹਨਾਂ ਲੋਕਾਂ ਦੀਆਂ ਘਟਨਾਵਾਂ ਸੁਣਦੇ ਹੋ ਉੱਥੋਂ ਸਮਝ ਸਕਦੇ ਹੋ ਵੀ ਕੀ ਫਲ ਮਿਲਦਾ। ਤੇ ਬਰਕਤ ਦੀ ਤਾਂ ਪਰਮਾਤਮਾ ਅੰਤ ਹੀ ਨਹੀਂ ਛੱਡਦਾ। ਮੈਂ ਇਹ ਨਹੀਂ ਕਹੂੰਗੀ ਵੀ ਇੱਕਦਮ ਖਜ਼ਾਨੇ ਮਿਲ ਜਾਂਦੇ ਆ, ਇੱਕਦਮ ਦੱਬੇ ਹੋਏ ਮੁਰੱਬੇ ਮਿਲ ਜਾਂਦੇ ਆ, ਨਹੀਂ, ਇੱਦਾਂ ਦਾ ਕੁਛ ਨਹੀਂ। ਪਰ ਹਾਂ, ਹੌਲੀ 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 ਬਰਕਤ ਪੈਣੀ ਘਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਹੌਲੀ ਹੌਲੀ ਘਰ ਦੇ ਵਿੱਚ ਬਦਲਾਵ ਹੋਣਾ ਸ਼ੁਰੂ ਹੁੰਦਾ, ਹੌਲੀ ਹੌਲੀ ਘਰ ਵਿੱਚ ਸ਼ਾਂਤੀ ਵਧਣੀ ਹੁੰਦੀ ਹੈ, ਹੌਲੀ ਹੌਲੀ ਘਰ ਵਿੱਚੋਂ ਕਲੇਸ਼ ਖਤਮ ਹੋਣ ਲੱਗਦਾ। ਤਾਂ ਇਹਨਾਂ ਚੀਜ਼ਾਂ ਦਾ ਫਰਕ ਜ਼ਰੂਰ ਪੈਂਦਾ, ਠੀਕ ਹੈ ਜੀ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਤੁਹਾਡੇ ਸਾਰੇ ਕਮੈਂਟਾਂ ਦੇ ਜਵਾਬ ਦਿੱਤੇ ਵੀ ਕਿੰਨਾ ਦੇ ਨਾਮ ਦੀ ਜੋਤ ਲਾਉਣੀ ਆ। ਅੱਛਾ, ਇੱਕ ਰਹਿ ਗਿਆ ਵੀ ਮੈਂ ਜੋਤ ਕਿਸ ਸਮੇਂ ਲਾਉਣੀ ਆ। ਮੈਂ ਜੋਤ ਲਾਉਣੀ ਦੋਨੋਂ ਟਾਈਮ, ਤੁਸੀਂ ਚਾਹੋ ਇੱਕ ਟਾਈਮ ਲਾ ਸਕਦੇ ਹੋ, ਤੁਸੀਂ ਚਾਹੋ ਸਵੇਰ ਵੇਲੇ ਲਾ ਲਓ, ਤੁਸੀਂ ਚਾਹੋ ਆਥਣ ਵੇਲੇ ਲਾ ਲਓ, ਤੁਹਾਡੀ ਆਪਦੀ ਮਨ ਦੀ ਭਾਵਨਾ ਹੈ, ਠੀਕ ਹੈ। ਜਿਵੇਂ ਵੀ ਤੁਸੀਂ ਜੋਤ ਲਾਉਣੇ ਚਾਹੁੰਦੇ ਹੋ, ਜੋਤ ਦੇਸੀ ਘਿਓ ਦੀ, ਰੋ ਬੱਤੀ ਰੋਜ਼ ਬਦਲਣੀ ਚਾਹੀਦੀ ਆ, ਠੀਕ ਹੈ ਜੀ। ਘਿਓ ਵੀ ਆਪਾਂ ਰੋਜ਼ ਪਾਉਂਦੇ ਹਾਂ। ਹਾਂ, ਜੋਤ ਸਾਫ਼ ਸੁਥਰੀ ਹੋਣੀ ਚਾਹੀਦੀ ਆ। ਅਗਰ ਤੁਹਾਡੀ ਜੋਤ ਤੁਹਾਨੂੰ ਲੱਗਦਾ ਵੀ ਸਾਫ਼ ਕਰਨ ਵਾਲੀ ਆ ਤਾਂ ਫਿਰ ਉਹਨੂੰ ਸਾਫ਼ ਕਰ ਲਓ। ਅਗਰ ਸਾਫ਼ ਸੁਥਰੀ ਆ ਤਾਂ ਦੋ ਦਿਨ ਵੀ ਮੈਂ ਮੈਂ ਅਗਰ ਆਪਣੀ ਗੱਲ ਕਰਾਂ ਤਾਂ ਦੋ ਦਿਨ ਵੀ ਮੈਂ ਉਸੇ ਜੋਤ ਵਿੱਚ ਜੋਤ ਲਾ ਲੈਂਦੀ ਆ, ਪਰ ਸਾਫ਼ ਸੁਥਰੀ ਜੋਤ ਹੋਣੀ ਚਾਹੀਦੀ। ਅਗਰ ਤੁਹਾਨੂੰ ਲੱਗਦਾ ਵੀ ਜੋਤ ਸਾਫ਼ ਕਰਨ ਵਾਲੀ ਆ, ਫਿਰ ਉਹਨੂੰ ਸਾਫ਼ ਕਰੇ ਬਿਨਾਂ ਜੋਤ ਨਾ ਲਾਓ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।